ਵਿਦਿਆਰਥੀਓ, ਸਭ ਤੋਂ ਪਹਿਲਾਂ ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵਿਦਿਆਰਥੀਓ, ਵਿਭਾਗ ਵੱਲੋਂ ਜੋ ਪ੍ਰੀ ਬੋਰਡ ਪ੍ਰੀਖਿਆਵਾਂ ਅਤੇ ਟਰਮ 2 ਦੀਆਂ ਪ੍ਰੀਖਿਆਵਾਂ ਦੀ ਡੇਟ ਸ਼ੀਟ ਜਾਰੀ ਕਰ ਦਿੱਤੀ ਗਈ ਹੈ। ਇਹ ਜੋ ਪ੍ਰੀਖਿਆਵਾਂ ਹਨ, ਉਹ ਸਾਰੀਆਂ ਹੀ ਕਲਾਸਾਂ ਦੀਆਂ ਹੋਣਗੀਆਂ, 6ਵੀਂ ਤੋਂ ਲੈ ਕੇ 12ਵੀਂ ਤੱਕ। 8ਵੀਂ, 10ਵੀਂ ਅਤੇ ਜੋ 12ਵੀਂ ਕਲਾਸ ਹਨ, ਉਹਨਾਂ ਦੀਆਂ ਪ੍ਰੀ ਬੋਰਡ ਦੀਆਂ ਪ੍ਰੀਖਿਆਵਾਂ ਹੋਣਗੀਆਂ ਅਤੇ 6ਵੀਂ, 7ਵੀਂ, 9ਵੀਂ ਅਤੇ 11ਵੀਂ ਜੋ ਕਲਾਸ ਹੈ, ਉਹਨਾਂ ਦੀਆਂ ਟਰਮ 2 ਦੀਆਂ ਪ੍ਰੀਖਿਆਵਾਂ ਲਈਆਂ ਜਾ ਰਹੀਆਂ ਹਨ ਜੀ। ਤੇ ਇਹ ਜੋ ਪ੍ਰੀਖਿਆਵਾਂ ਹਨ, ਇਹਨਾਂ ਦਾ ਜੋ ਸਮਾਂ ਅਤੇ ਜੋ ਡੇਟ ਸ਼ੀਟ ਹੈ, ਉਹ ਨੀਚੇ ਦਿੱਤੀ ਗਈ ਹੈ ਜੀ। ਸਮਾਂ ਹੋਏਗਾ, ਜਦੋਂ ਵੀ ਤੁਹਾਡਾ ਸਕੂਲ ਲੱਗੇਗਾ, ਉਸ ਤੋਂ ਅੱਧਾ ਘੰਟਾ ਬਾਅਦ ਤੁਹਾਡੇ ਪੇਪਰ ਸਟਾਰਟ ਹੋ ਜਾਣਗੇ ਤੇ 3 ਘੰਟੇ ਦਾ ਸਮਾਂ ਤੁਹਾਨੂੰ ਮਿਲੇਗਾ ਸਾਰੇ ਹੀ ਪੇਪਰਾਂ ਦੇ ਵਿੱਚ। ਜਿਵੇਂ ਕਿ ਅਗਰ ਕੋਈ ਆਪਣੇ ਕੋਲ ਸਕੂਲ ਜੋ ਜਿਵੇਂ ਕਿ ਸਕੂਲ 10 ਵਜੇ ਲੱਗੇਗਾ ਤੇ ਪੇਪਰ ਤੁਹਾਡਾ 10:30 ਵਜੇ ਸਟਾਰਟ ਹੋਏਗਾ ਤੇ 1:30 ਵਜੇ ਤੱਕ ਤੁਹਾਡਾ ਇਹ ਪੇਪਰ ਲਿਆ ਜਾਏਗਾ ਜੀ। ਤੇ ਆਓ ਹੁਣ ਆਪਾਂ ਸਾਰੀਆਂ ਹੀ ਜੋ ਇੰਪੋਰਟੈਂਟ ਹਦਾਇਤਾਂ, ਇੰਸਟਰਕਸ਼ਨਸ ਦਿੱਤੀਆਂ ਗਈਆਂ ਹਨ, ਉਹਨਾਂ ਨੂੰ ਪੜ੍ਹਦੇ ਹਾਂ ਤੇ ਡੇਟ ਸ਼ੀਟ ਦੇਖ ਲੈਂਦੇ ਹਾਂ ਜੀ ਆਪਣੇ ਕੋਲ। ਤੇ ਪਹਿਲਾਂ ਦੇਖੋ ਆਪਣੇ ਕੋਲ ਵਿਸ਼ਾ ਕੀ ਹੈ ਜੀ। ਪ੍ਰੀ ਬੋਰਡ ਪ੍ਰੀਖਿਆ ਟਰਮ 2 ਪ੍ਰੀਖਿਆਵਾਂ ਜੋ ਹਨ, ਉਹ ਜਨਵਰੀ 2024 ਦੇ ਵਿੱਚ ਇਹਨਾਂ ਦੀ ਡੇਟ ਸ਼ੀਟ ਸੰਬੰਧੀ ਇਹ ਆਪਣੇ ਕੋਲ ਪੱਤਰ ਆਇਆ ਹੈ ਜੀ। ਉਪਰੋਕਤ ਵਿਸ਼ੇ ਦੇ ਵਿੱਚ ਸੰਬੰਧ ਵਿੱਚ ਆਪ ਜੀ ਦੇ ਧਿਆਨ ਵਿੱਚ ਲਿਆਂਦਾ ਜਾਂਦਾ ਹੈ ਕਿ 15 ਜਨਵਰੀ ਤੋਂ ਰਾਜ ਦੇ ਸਮੂਹ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਦੀ ਪ੍ਰੀ ਬੋਰਡ ਅਤੇ ਟਰਮ 2 ਪ੍ਰੀਖਿਆ ਕਰਵਾਈਆਂ ਜਾ ਰਹੀਆਂ ਹਨ। ਇਸ ਸੰਬੰਧੀ 6ਵੀਂ ਤੋਂ ਲੈ ਕੇ 12ਵੀਂ ਤੱਕ ਸਾਰੀਆਂ ਹੀ ਜਮਾਤਾਂ ਦੀ ਡੇਟ ਸ਼ੀਟ ਹੇਠ ਲਿਖੇ ਅਨੁਸਾਰ ਹਨ ਜੀ। ਤੇ ਇਸ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਜੋ ਪ੍ਰੀ ਬੋਰਡ ਦੇ ਜੋ ਪੇਪਰ ਹਨ, ਉਹ 8ਵੀਂ, 10ਵੀਂ ਅਤੇ 12ਵੀਂ ਕਲਾਸਾਂ ਦੇ ਜੋ ਪ੍ਰੀ ਬੋਰਡ ਦੀਆਂ ਪ੍ਰੀਖਿਆਵਾਂ ਹਨ, ਉਹਨਾਂ ਦੇ ਜੋ ਪੇਪਰ ਹਨ, ਜੋ ਮੇਨ ਮੇਨ ਸਬਜੈਕਟ ਹਨ, ਉਹ ਵਿਭਾਗ ਵੱਲੋਂ ਭੇਜੇ ਜਾਣਗੇ ਅਤੇ ਜੋ ਨੌਨ ਬੋਰਡ ਦੀਆਂ ਕਲਾਸਾਂ ਹਨ, 6ਵੀਂ, 7ਵੀਂ, 9ਵੀਂ ਅਤੇ 11ਵੀਂ, ਇਹਨਾਂ ਦੇ ਜੋ ਪੇਪਰ ਹਨ, ਉਹ ਜੋ ਪੇਪਰ ਹਨ ਅਧਿਆਪਕਾਂ ਦੇ ਵੱਲੋਂ ਹੀ ਸਕੂਲ ਦੇ ਵਿੱਚ ਤਿਆਰ ਕੀਤੇ ਜਾਣਗੇ ਤੇ 8ਵੀਂ, 10ਵੀਂ ਅਤੇ 12ਵੀਂ ਦੇ ਜੋ ਪੇਪਰ ਹਨ, ਉਹ ਬੋਰਡ ਵੱਲੋਂ, ਵਿਭਾਗ ਵੱਲੋਂ ਹੀ ਭੇਜੇ ਜਾਣਗੇ ਜੀ। ਤੇ ਇਹ ਦੇਖੋ, ਪ੍ਰੀਖਿਆਵਾਂ ਆਪਣੇ ਕੋਲ 15 ਜਨਵਰੀ ਤੋਂ ਸ਼ੁਰੂ ਹੋ ਕੇ ਲਾਸਟ 25 ਜਨਵਰੀ ਤੱਕ ਚੱਲਣਗੀਆਂ ਜੀ। ਤੇ ਪਹਿਲਾਂ ਦੇਖੋ ਆਪਣੇ ਕੋਲ ਹੈ ਜੀ 8ਵੀਂ ਅਤੇ 10ਵੀਂ ਜਮਾਤ ਦੀ ਇਹ ਜੋ ਡੇਟ ਸ਼ੀਟ ਹੈ ਜੀ। ਦੇਖੋ, 15 ਜਨਵਰੀ ਤੋਂ ਸ਼ੁਰੂ ਹੋਏਗਾ ਜੀ ਪੇਪਰ ਆਪਣੇ ਕੋਲ। 15 ਜਨਵਰੀ ਨੂੰ ਪਹਿਲਾਂ 8ਵੀਂ ਦਾ ਜੋ ਹੈ ਉਹ ਗਣਿਤ ਦਾ ਪੇਪਰ ਹੋਏਗਾ ਅਤੇ 10ਵੀਂ ਕਲਾਸ ਦਾ ਪਹਿਲਾਂ ਸਾਇੰਸ ਦਾ ਪੇਪਰ ਹੋਏਗਾ ਜੀ। ਤੇ ਇਹ ਡੇਟ ਸ਼ੀਟ ਤੁਸੀਂ ਇੱਕ ਵਾਰ ਸਕਰੀਨਸ਼ਾਟ ਲੈ ਲੈਣਾ ਹੈ ਜੀ। ਦੇਖੋ, ਲਾਸਟ ਆਪਣੇ ਕੋਲ 25 ਜਨਵਰੀ ਤੱਕ ਇਹ ਤੁਹਾਡੇ ਪੇਪਰ ਚੱਲਣਗੇ ਜੀ। ਇਹ ਸਾਰੇ ਹੀ ਪੇਪਰ ਜੋ ਡੇਟ ਸ਼ੀਟ ਹੈ, ਤੁਸੀਂ ਨੋਟ ਕਰ ਲੈਣੀ ਹੈ ਜੀ। ਇਸੇ ਤਰ੍ਹਾਂ ਇਹ ਆਪਣੇ ਕੋਲ ਹੁਣ 12ਵੀਂ ਜਮਾਤ ਦਾ ਆ ਗਿਆ ਹੈ ਜੀ। ਪ੍ਰੀ ਬੋਰਡ ਪ੍ਰੀਖਿਆਵਾਂ ਦੀ ਡੇਟ ਸ਼ੀਟ 2 2024 ਦੇ ਵਿੱਚ ਹੋਣ ਜਾ ਰਹੀਆਂ ਹਨ ਜੀ। 15 ਜਨਵਰੀ ਤੋਂ ਤੁਹਾਡਾ ਪੇਪਰ ਇਹ ਸਟਾਰਟ ਹੋਣਗੇ ਜੀ ਤੇ ਲਾਸਟ ਆਪਣੇ ਕੋਲ ਇਹ 25 ਜਨਵਰੀ ਤੱਕ ਤੁਹਾਡੇ ਪੇਪਰ ਚੱਲਣੇ ਹਨ ਜੀ। ਇਹ ਸਾਰੀ ਹੀ ਡੇਟ ਸ਼ੀਟ ਤੁਸੀਂ ਨੋਟ ਕਰ ਲੈਣੀ ਹੈ ਜੀ। ਇਸੇ ਤਰ੍ਹਾਂ ਹੁਣ ਦੇਖੋ, 6ਵੀਂ, 7ਵੀਂ ਅਤੇ 9ਵੀਂ ਜਮਾਤ ਦੀਆਂ ਜੋ ਟਰਮ 2 ਦੀਆਂ ਪ੍ਰੀਖਿਆਵਾਂ ਦੀ ਡੇਟ ਸ਼ੀਟ ਆ ਗਈ ਹੈ ਜੀ ਆਪਣੇ ਕੋਲ। ਇਹ ਵੀ ਆਪਣੇ ਕੋਲ 15 ਜਨਵਰੀ ਨੂੰ ਸ਼ੁਰੂ ਹੋਏਗੀ ਜੀ। 6ਵੀਂ ਦਾ ਸਮਾਜਿਕ ਸਿੱਖਿਆ ਦਾ ਪੇਪਰ ਹੋਏਗਾ, 7ਵੀਂ ਦਾ ਗਣਿਤ ਦਾ ਹੋਏਗਾ ਤੇ 9ਵੀਂ ਕਲਾਸ ਦਾ ਅੰਗਰੇਜ਼ੀ ਦਾ ਪੇਪਰ ਹੋਏਗਾ 15 ਜਨਵਰੀ ਨੂੰ। ਇਸੇ ਤਰ੍ਹਾਂ ਬਾਕੀ ਸਾਰੀ ਡੇਟ ਸ਼ੀਟ ਵੀ ਦਿੱਤੀ ਹੋਈ ਹੈ ਡੇਟ ਵਾਈਜ਼, ਤੇ ਇਸ ਨੂੰ ਤੁਸੀਂ ਨੋਟ ਕਰ ਲੈਣਾ ਹੈ ਜੀ ਸਾਰੀ ਹੀ ਡੇਟ ਸ਼ੀਟ ਨੂੰ। ਤੇ ਅੱਗੇ ਆਪਣੇ ਕੋਲ ਆ ਗਈ ਹੈ 11ਵੀਂ ਜਮਾਤ ਦੀ ਜੋ ਟਰਮ 2 ਦੀ ਪ੍ਰੀਖਿਆ ਦੀ ਡੇਟ ਸ਼ੀਟ, ਤੇ ਇਹ ਵੀ ਆਪਣੇ ਕੋਲ 15 ਜਨਵਰੀ ਤੋਂ ਹੀ ਸਟਾਰਟ ਹੋਣ ਜਾ ਰਹੇ ਹਨ ਪੇਪਰ ਜੀ। ਸਾਰੇ ਹੀ ਪੇਪਰ 15 ਜਨਵਰੀ ਤੋਂ ਸਟਾਰਟ ਹੋ ਕੇ ਲਾਸਟ 25 ਜਨਵਰੀ ਤੱਕ ਇਹ ਚੱਲਣਗੇ ਤੇ 30 ਜਨਵਰੀ ਤੱਕ ਇਸ ਦਾ ਜੋ ਰਿਜ਼ਲਟ ਹੈ ਉਹ ਤੁਹਾਨੂੰ ਦੇ ਦਿੱਤਾ ਜਾਵੇਗਾ ਟੀਚਰਾਂ ਵੱਲੋਂ ਚੈੱਕ ਕਰਕੇ। ਤੇ ਇਹ ਦੇਖੋ, ਹੁਣ ਆਪਾਂ ਕੁਝ ਹਦਾਇਤਾਂ ਪੜ੍ਹਦੇ ਹਾਂ ਜੀ। ਸਕੂਲ ਮੁਖੀ ਉਪਰੋਕਤ ਡੇਟ ਸ਼ੀਟ ਵਿੱਚ ਦਰਸਾਏ ਵਿਸ਼ਿਆਂ ਤੋਂ ਇਲਾਵਾ 11ਵੀਂ ਅਤੇ 12ਵੀਂ ਜਮਾਤ ਦੇ ਵਿਦਿਆਰਥੀਆਂ ਵਿੱਚ ਵੱਲੋਂ ਲਏ ਗਏ ਵਾਧੂ ਵਿਸ਼ੇ, ਜੇਕਰ ਕੋਈ ਆਪਣੇ ਕੋਲ ਵਿਸ਼ਾ ਡੇਟ ਸ਼ੀਟ ਦੇ ਵਿੱਚ ਨਹੀਂ ਹੈ ਤੇ ਉਹ ਜਿਸ ਤਰ੍ਹਾਂ ਵਾਧੂ ਵਿਸ਼ਾ ਹੁੰਦਾ ਹੈ 11ਵੀਂ ਅਤੇ 12ਵੀਂ ਵਾਲਿਆਂ ਦਾ, ਉਹ ਜੋ ਡੇਟ ਸ਼ੀਟ ਹੈ ਸਕੂਲ ਪੱਧਰ ਤੇ ਸਕੂਲ ਮੁਖੀ ਦੇ ਵੱਲੋਂ ਹੀ ਤਿਆਰ ਕਰਵਾਈ ਜਾਏਗੀ ਅਤੇ ਸਾਰੇ ਵਿਦਿਆਰਥੀਆਂ ਦੀ ਸਾਰੇ ਵਿਸ਼ਿਆਂ ਦੀ ਪ੍ਰੀਖਿਆ 25 ਜਨਵਰੀ ਤੱਕ ਮੁਕੰਮਲ ਹੋ ਜਾਣੀ ਚਾਹੀਦੀ ਹੈ ਜੀ। ਅੱਗੇ ਗੱਲ ਕੀਤੀ ਗਈ ਹੈ ਜੀ ਜੋ ਪ੍ਰੀਖਿਆਵਾਂ ਦੇ ਜੋ ਪੇਪਰ ਦੇ ਪੈਟਰਨ ਦੀ, ਤੇ ਜੋ ਪੇਪਰ ਹੈ ਉਹ ਪੂਰੇ ਅੰਕਾਂ ਦਾ ਹੀ ਹੋਵੇਗਾ, ਪੂਰੇ ਸਿਲੇਬਸ ਦੇ ਵਿੱਚੋਂ ਹੀ ਲਿਆ ਜਾਏਗਾ। ਤੇ ਅੱਗੇ ਇੰਪੋਰਟੈਂਟ ਪੁਆਇੰਟ ਹੈ, 8ਵੀਂ ਅਤੇ 10ਵੀਂ ਦੇ ਜੋ ਪੰਜਾਬੀ ਵਿਸ਼ਾ ਹੈ, ਹਿੰਦੀ ਵਿਸ਼ਾ ਹੈ, ਅੰਗਰੇਜ਼ੀ ਵਿਸ਼ਾ, ਗਣਿਤ, ਸਮਾਜਿਕ ਵਿਗਿਆਨ ਅਤੇ ਸਾਇੰਸ, ਇਹ ਜੋ 6 ਵਿਸ਼ਿਆਂ ਦੇ ਪੇਪਰ ਹਨ, ਇਹ ਹੈੱਡ ਆਫਿਸ ਦੇ ਵੱਲੋਂ ਹੀ ਇਹ ਪੇਪਰ ਭੇਜੇ ਜਾਣਗੇ। ਇਸੇ ਤਰ੍ਹਾਂ ਜੋ 12ਵੀਂ ਜਮਾਤ ਦੇ ਹਨ ਤੇ ਮੈਡੀਕਲ, ਨਾਨ ਮੈਡੀਕਲ, ਕਮਰਸ ਦੇ ਜੋ ਮੇਨ ਮੇਨ ਮੁੱਖ ਵਿਸ਼ਿਆਂ ਦੇ ਜੋ ਪੇਪਰ ਹਨ, ਉਹ ਹੈੱਡ ਆਫਿਸ ਦੇ ਵੱਲੋਂ ਹੀ ਭੇਜੇ ਜਾਣਗੇ ਤੇ ਬਾਕੀ ਵਿਸ਼ਿਆਂ ਦੇ ਜੋ ਪੇਪਰ ਹਨ ਉਹ ਅਧਿਆਪਕਾਂ ਵੱਲੋਂ ਆਪਣੇ ਪੱਧਰ ਤੇ ਹੀ ਤਿਆਰ ਕੀਤੇ ਜਾਣਗੇ। ਤੇ ਜੋ ਨਾਨ ਬੋਰਡ ਕਲਾਸਿਸ ਹਨ, ਨਾਨ ਬੋਰਡਡ ਕਲਾਸਿਸ ਜੋ ਹਨ, 6ਵੀਂ, 7ਵੀਂ, 9ਵੀਂ ਅਤੇ 12ਵੀਂ, ਇਹਨਾਂ ਦੇ ਸਾਰੇ ਹੀ ਜੋ ਪੇਪਰ ਹਨ ਉਹ ਸਕੂਲ ਦੇ ਅਧਿਆਪਕਾਂ ਵੱਲੋਂ ਹੀ ਤਿਆਰ ਕੀਤੇ ਜਾਣਗੇ ਜੀ। ਤੇ ਇਹਨਾਂ ਦਾ ਪੇਪਰ ਦਾ ਜੋ ਪੈਟਰਨ ਹੈ ਉਹ ਵੀ ਦਿੱਤਾ ਹੋਇਆ ਹੈ ਕਿ ਪੂਰੇ ਪੇਪਰ ਦੇ ਜੋ ਪੂਰੇ ਅੰਕਾਂ ਦਾ ਪੇਪਰ ਹੈ ਉਸ ਦੇ ਵਿੱਚੋਂ ਹੀ ਲੈਣਾ ਹੈ, ਪੂਰਾ ਸਿਲੇਬਸ ਹੀ ਪੇਪਰ ਦੇ ਵਿੱਚ ਆਏ। ਤੇ ਇਸ ਦੇ ਵਿੱਚ ਦੇਖੋ, 6ਵੀਂ ਅਤੇ 7ਵੀਂ ਦੇ ਜੋ ਗਣਿਤ, ਅੰਗਰੇਜ਼ੀ ਅਤੇ ਪੰਜਾਬੀ ਵਿਸ਼ੇ ਦੇ ਪ੍ਰਸ਼ਨ ਪੱਤਰਾਂ ਵਿੱਚੋਂ ਕੁੱਲ 50% ਅੰਕਾਂ ਦੇ ਪ੍ਰਸ਼ਨ ਮਿਸ਼ਨ ਸਮਰੱਥ ਤਹਿਤ ਪੜ੍ਹਾਈਆਂ ਗਈਆਂ ਕੁਸ਼ਲਤਾਵਾਂ ਵਿੱਚੋਂ ਪਾਏ ਜਾ ਸਕਦੇ ਹਨ। ਪ੍ਰੀਖਿਆ ਦਾ ਸਮਾਂ ਪਹਿਲਾਂ ਹੀ ਤੁਹਾਨੂੰ ਮੈਂ ਦੱਸ ਦਿੱਤਾ ਹੈ ਕਿ 10:30 ਵਜੇ ਤੋਂ ਲੈ ਕੇ 1:30 ਵਜੇ ਤੱਕ ਹੋਵੇਗਾ ਜੀ। ਜੇਕਰ ਸਕੂਲ ਦਾ ਸਮਾਂ ਬਦਲ ਜਾਂਦਾ ਹੈ ਤਾਂ ਸਕੂਲ ਲੱਗਣ ਦੇ ਅੱਧੇ ਘੰਟੇ ਤੋਂ ਬਾਅਦ ਸ਼ੁਰੂ ਕਰਕੇ 3 ਘੰਟੇ ਦਾ ਸਮਾਂ ਦਿੱਤਾ ਜਾਵੇਗਾ ਜੀ।
ਤੇ ਇਹ ਅਗਲੀ ਆਪਣੇ ਕੋਲ ਦੇਖੋ ਜੀ, ਲਾਸਟ ਹੈ ਜੀ ਇਸ ਵਿੱਚ ਕਿ ਉੱਪਰ ਸਾਰੇ ਵਿਸ਼ਿਆਂ ਦਾ ਜੋ ਨਤੀਜਾ ਹੈ, ਉਹ 30 ਜਨਵਰੀ ਤੱਕ ਵਿਭਾਗ ਵੱਲੋਂ ਜਾਰੀ ਲਿੰਕ ਤੇ ਅਪਲੋਡ ਕਰਨਗੇ। ਵਿਭਾਗ ਵੱਲੋਂ ਇੱਕ ਲਿੰਕ ਜਾਰੀ ਕੀਤਾ ਜਾਏਗਾ ਤੇ ਸਾਰੇ ਹੀ ਜੋ ਨਤੀਜੇ ਹਨ, ਉਹਨਾਂ ਦੇ ਬੱਚਿਆਂ ਦੇ ਜੋ ਮਾਰਕਸ ਹਨ, ਉਸ ਲਿੰਕ ਦੇ ਵਿੱਚ ਫਿਲ ਕਰਨੇ ਯਕੀਨੀ ਬਣਾਏ ਜਾਣਗੇ ਜੀ। ਹੋਪ ਹੈ ਸਟੂਡੈਂਟ, ਤੁਹਾਨੂੰ ਇਹ ਸਾਰੀ ਹੀ ਜਾਣਕਾਰੀ ਅੱਛੀ ਤਰ੍ਹਾਂ ਸਮਝ ਲੱਗ ਗਈ ਹੋਏਗੀ। ਜੇਕਰ ਵੀਡੀਓ ਤੁਹਾਨੂੰ ਅੱਛੀ ਲੱਗੀ ਤੇ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦੇਣਾ ਹੈ ਜੀ। ਤੇ ਇਹਨਾਂ ਜੋ ਪੇਪਰਾਂ ਦੇ ਜਲਦੀ ਹੀ ਤੁਹਾਨੂੰ ਜੋ ਸੈਂਪਲ ਪੇਪਰ ਹਨ, ਉਹ ਚੈਨਲ ਤੇ ਅਪਲੋਡ ਕਰ ਦਿੱਤੇ ਜਾਣਗੇ। ਇਸ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖਣਾ ਹੈ ਜੀ। ਧੰਨਵਾਦ।